ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਚੌਂਕ ਬਣਿਆ ਹੋਇਆ ਸੀ, ਜਿਸ ਨੂੰ ਬਿਲਕੁਲ ਲੁਕੋ ਦਿੱਤਾ ਗਿਆ ਸੀ ਫਲੈਕਸਾਂ ਦੇ ਨਾਲ, ਉਹ ਦੇਖ ਸਕਦੇ ਹੋ ਅੱਜ ਫਲੈਕਸਾਂ ਉਤਾਰ ਦਿੱਤੀਆਂ ਗਈਆਂ ਹਨ। ਸਾਰੇ ਪਾਸਿਓਂ ਰੋਡ ਹੁਣ ਦਿਸ ਰਿਹਾ, ਮਾਡਲ ਟਾਊਨ ਤੋਂ, ਨਕੋਦਰ ਰੋਡ ਤੋਂ, ਡਾਕਟਰ ਬਾਬਾ ਸਾਹਿਬ ਅੰਬੇਦਕਰ ਚੌਂਕ ਤੋਂ, ਮਾਡਲ ਹਾਊਸ ਤੋਂ, ਸਾਰੇ ਪਾਸਿਓਂ ਦੇਖ ਸਕਦੇ ਹੋ ਟ੍ਰੈਫਿਕ ਆਰਾਮ ਨਾਲ ਲੰਘ ਰਹੀ ਹੈ, ਦਿਸ ਰਹੀ ਹੈ, ਕੋਈ ਦੂਰਾ ਨਹੀਂ ਹੈਗਾ। ਨਹੀਂ ਤਾਂ ਪਹਿਲਾਂ ਬਹੁਤ ਇੱਥੇ ਐਕਸੀਡੈਂਟ ਹੁੰਦੇ ਸੀ, ਕਿਉਂਕਿ ਦਿਸਦਾ ਹੀ ਨਹੀਂ ਸੀ ਕੁਛ ਵੀ। ਸਾਡੇ ਰਹਿਬਰ ਦੇ ਨਾਮ ਤੇ, ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਚੌਂਕ ਬਣਿਆ ਹੋਵੇ ਤੇ ਉਸ ਨੂੰ ਫਲੈਕਸਾਂ ਨਾਲ ਲੁਕੋ ਦਿੱਤਾ ਜਾਵੇ ਤਾਂ ਬਹੁਤ ਹੀ ਮਾੜੀ ਗੱਲ ਆ। ਔਰ ਮਾੜੀ ਗੱਲ ਸਾਡੇ ਵਾਸਤੇ ਵੀ ਆ ਕਿ ਅਸੀਂ ਜਿਹੜੀ ਫਲੈਕਸਾਂ ਹੀ ਲੱਗਣ ਦਿੰਦੇ ਹਾਂ। ਇੱਕ ਫਲੈਕਸ ਲੱਗੀ ਨਾ ਤਾਂ ਉਸੇ ਵੇਲੇ ਕੋਈ ਵੀ ਉਤਾਰ ਸਕਦਾ, ਉਤਾਰ ਕੇ ਸਾਈਡ 'ਤੇ ਰੱਖ ਦੇਵੇ, ਭਾਈ ਇੱਥੇ ਨਹੀਂ ਲੱਗਣ ਦੇਣੀ। ਉਹ ਰਾਤ ਨੂੰ ਲਾ ਜਾਂਦੇ, ਸਵੇਰ ਨੂੰ ਲਾਹ ਦਿਓ। ਜਿਹੜਾ ਵੀ ਕੋਈ ਵੀ ਦੇਖੇ ਸਾਡੇ ਸਮਾਜ ਦਾ ਬੰਦਾ, ਮੈਂ ਬੇਨਤੀ ਕਰਦਾ ਕੋਈ ਵੀ ਹੋਵੇ ਲਾਹ ਦੇਵੇ। ਜੇਕਰ ਉਹਦੇ ਨਾਲ ਕੋਈ ਗੱਲਬਾਤ ਹੁੰਦੀ ਆ, ਅਸੀਂ ਉਹਦੇ ਨਾਲ ਖੜਾਂਗੇ, ਤਨੋਂ ਮਨੋਂ ਧਨੋਂ ਖੜਾਂਗੇ। ਜਿੱਥੇ ਤੱਕ ਕੋਈ ਚੱਲੂਗਾ ਅਸੀਂ ਉਹਦੇ ਨਾਲ ਚੱਲਾਂਗੇ। ਵੀ ਜੇ ਕੋਈ ਉਹਦੇ ਨਾਲ ਦੂਰਾ ਕੋਈ ਕਾਰਵਾਈ ਕਰਦਾ ਜਾਂ ਦੂਰਾ ਕਰਦਾ, ਅਸੀਂ ਉਹਦੇ ਨਾਲ ਖੜਾਂਗੇ ਵੀ ਭਾਈ ਅਸੀਂ ਤੇਰੇ ਨਾਲ ਖੜ੍ਹੇ, ਤੂੰ ਫਲੈਕਸ ਲਾਈ ਸੀ। ਪਰ ਅਸੀਂ ਉਹ 'ਤੇ ਵੀ ਕਾਰਵਾਈ ਕਰਾਂਗੇ ਜਿਹੜੇ ਬੰਦੇ ਨੇ ਫਲੈਕਸ ਲਾਈ, ਤੇ ਜਿਹੜਾ ਦੁਬਾਰਾ ਲਾਊਗਾ ਉਹ 'ਤੇ ਵੀ ਕਾਰਵਾਈ ਕਰਾਂਗੇ।
ਦੁਬਾਰਾ ਤੋਂ ਲਾਊਗੇ।
ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਜਿਹੜੇ ਫਲੈਕਸ ਬੋਰਡ ਬਣਾਉਂਦੇ ਆ, ਉਹਨਾਂ ਨੂੰ ਬੇਨਤੀ ਕਰਦਾ, ਖਾਸ ਕਰ ਉਹਨਾਂ ਨੂੰ, ਕਿਉਂਕਿ ਰਾਤ ਨੂੰ ਉਹ ਆਣ ਕੇ ਲਾ ਦਿੰਦੇ ਆ, ਮੁੜ ਕੇ ਕਹਿੰਦੇ ਸਾਡੇ ਬੰਦੇ ਪੜ੍ਹਿਆ ਨਹੀਂ। ਆ ਵਿੱਚ ਲੱਗੇ ਵੀ ਬੋਰਡ ਵੀ ਭਾਈ ਇੱਥੇ ਕੋਈ ਫਲੈਕਸ ਨਾ ਲਾਈ ਜਾਵੇ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਫਿਰ ਕਰਦਾ ਕਿ ਭਾਈ ਕੋਈ ਵੀ ਚੌਂਕ ਦੇ ਵਿੱਚ ਫਲੈਕਸ ਨਾ ਲਗਾਈ ਜਾਵੇ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਬਾਬਾ ਜੀ, ਚੱਲਦਾ ਹੈ ਨਾ?
ਕੌਮ ਸਾਡੀ ਦੇ ਉਹ ਵੀਰੋ ਭੈਣੋ, ਤੁਸਾਂ ਦਰ ਦਰ ਠੋਕਰਾਂ ਖਾਓ ਨਾ, ਗੁਰੂ ਰਵਿਦਾਸ ਗੁਰੂ ਹੈ ਸਾਡਾ, ਉਸ ਨੂੰ ਕਦੇ ਭੁਲਾਓ ਨਾ। ਜੈ ਗੁਰਦੇਵ।